ਕਰਤੀਏ ਮਾਮਲੇ ਸਾਰਿਆ ਸਿੱਧਾਰ ਬੀਤੇ ਇਹ ਕਾਫੀ ਅੰਦਾਜ਼ਨੀ ਵਾਲੀ ਸੀ ਵੀਡੀਓ ਜੈਨ ਸੀ ਫਿਰ ਮਿਤੀ 12 ਤਰੀਕ ਨੂੰ ਦੁਪਹਿਰ तकरीबन 12 ਵਜੇ ਇੱਕ ਰਸ਼ੀਦ ਨਾਮ ਦਾ ਲੜਕਾ ਜੋ ਮਨਿਕ ਸਿੰਘ ਦਾ ਕੰਮ ਕਰਦਾ ਕੋਤਵਾਲੀ ਥਾਣਾ ਦੇਰੀ ਦੇ ਵਿੱਚ ਇਸ ਦੀ ਦੁਕਾਨ ਦੇ ਉੱਪਰ ਦੋ ਨੌਜਵਾਨ ਆਏ ਉਹਨਾਂ ਕੋਲ ਇੱਕ ਵੱਤ ਤਲਵਾਰ ਸੀਗੀ ਤਲਵਾਰ ਦੀ ਨੋਕ ਦੇ ਉੱਪਰ ਉਹਨਾਂ ਨੇ 70000 ਦੇ ਕ੍ਰੀਡ ਜਿਹੜੇ ਸੀਗੇ ਪੈਸੇ ਸੀਗੇ ਉਹਦੇ ਕੋਲੋਂ ਲੁੱਟ ਕਰ ਲਈ ਲੁੱਟ ਕਰਨ ਤੋਂ ਬਾਅਦ ਜਿਹੜੇ ਸੀਗੇ ਮੌਕੇ ਤੋਂ ਫਰਾਰ ਹੋ ਗਏ ਸੀਗੇ ਜਿਸ ਦੇ ਵਿੱਚ ਥਾਣਾ ਕੋਤਵਾਲੀ ਦੀ ਪੁਲਿਸ ਵੱਲੋਂ ਐਫ ਆਈ ਆਰ ਨੰਬਰ 85 ਅੰਡਰ ਸੈਕਸ਼ਨ 309 ਰੋਬਰੀ ਕ੍ਰਿਮੀਨਲ ਇਨਡਿਮੈਂਟੇਸ਼ਨ ਤੇ ਜਿਹੜੀ ਬੰਦਿਆਂ ਧਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ ਸੀਗਾ ਤੇ ਮੁਕੱਦਮਾ ਦੀ ਜਿਹੜੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ ਸੀਗੀ ਤਫਤੀਸ਼ ਦੌਰਾਨ ਜਿਹੜੇ ਹੈਗੀ ਹੈ ਇਹਨਾਂ ਦੀ ਟ੍ਰੇਲ ਦੇ ਵਿੱਚ ਸਾਹਮਣੇ ਆਇਆ ਕਿ ਦੋ ਦੋਸ਼ੀ ਨੇ ਇੱਕ ਦਿਪੰਸ਼ੂ ਪਾਂਡੇ ਇੱਕ ਨਿਰਜ ਪਾਂਡੇ ਇਹ ਦੋਨੋਂ ਭਰਾ ਨੇ ਇਹ ਦੋਨੋਂ ਭਰਾ ਜਿਹੜੇ ਸਿਆਰੀ ਕਰਕੇ ਆਇਆ ਸੀ ਵੀ ਉਹਨਾਂ ਦੀ ਮਨਸ਼ਾ ਸੀ ਇਹ ਦੇ ਕੋਲੋਂ ਲੁੱਟ ਕਰਨ ਦੀ ਨੀਅਤ ਦੇ ਨਾਲ ਇਹ ਦੁਕਾਨ ਅੰਦਰ ਦਾਖਲ ਹੋਏ ਸੀ ਤਲਵਾਰ ਰੈਂਦੇ ਕੋਲ ਸੀਗੀ ਤਲਵਾਰ ਨਾਲ ਇਹਨਾਂ ਨੇ ਇਹਨਾਂ ਦੀ ਦੁਕਾਨ ਤੋਂ ਉਹਦੇ ਕੋਲੋਂ 70000 ਰੁਪਏ ਲੈ ਕੇ ਲੁੱਟ ਕੇ ਚਲੇ ਗਏ ਸੀ ਸਾਡੀ ਥਾਣਾ ਕੋਤਵਾਲੀ ਦੀ ਐਸਐਚਓ ਦੀ ਟੀਮ ਵੱਲੋਂ ਇਹਨਾਂ ਦੋਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਹਨਾਂ ਦੇ ਜਿਹੜੇ ਇਹਨਾਂ ਨੇ ਤਲਵਾਰ ਵਰਤੀ ਸੀਗੀ ਜਿਹੜੀ ਸਕਿਉਰਟੀ ਯੂਜ਼ ਕੀਤੀ ਸੀਗੀ ਉਹਨੂੰ ਅਸੀਂ ਬਰੰਦ ਕਰ ਲਿਆ ਫਰਦਰ ਜਿਹੜੀ ਹੈਗੀ ਹੈ ਤਫਤੀਸ਼ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਜਿਹੜੇ ਇਹਨਾਂ ਕੋਲ ਪੈਸੇ ਹੈਗੇ ਆ ਉਹ ਰਿਮਾਨ ਲੈ ਕੇ ਜਿਹੜੇ ਹੈਗਾ ਇਹਨ ਤਾਂ ਇਹਦੇ ਪਹਿਲਾ ਹੀ ਮਾਮਲਾ ਹੈ ਕਿ ਪਹਿਲਾਂ ਕਿਸ ਤਰ੍ਹਾਂ ਰੁਕਾ ਹੈ ਗਿਆ ਇਹਦੇ ਵਿੱਚੋਂ ਜਿਹੜਾ ਇਹਦਾ ਨੀਰਜ ਪਾਂਡੇ ਹੈਗਾ ਇਹਦੇ ਤੇ ਪਹਿਲਾਂ ਵੀ ਚੋਰੀ ਦਾ ਮੋਟਰਸਾਈਕਲ ਦਾ ਮੁਕਤਵਾ ਦਰਜ ਹੈਗਾ ਥਾਣਾ ਥਰਮਲ ਦੇ ਵਿੱਚ ਇਹਨਾਂ ਨੇ ਪਹਿਲਾਂ ਚੋਰੀ ਕੀਤੀ ਸੀਗੀ ਉਸ ਦਿਨ ਵੀ 12 ਤਰੀਕ ਨੂੰ ਵੀ ਪਹਿਲਾਂ ਨੇ ਇਹਨਾਂ ਨੇ ਘਰੇ ਬੈਠ ਕੇ ਪਲਾਨਿੰਗ ਕਰਕੇ ਜਿਹੜੀ ਹੈਗੀ ਪ੍ਰੋਪਰ ਤਰੀਕੇ ਦੇ ਨਾਲ ਇਸ ਵਾਰ ਦਾ ਤਰ੍ਹਾਂ ਜਾਮ ਦਿੱਤਾ ਇਹ ਦੋਵੇਂ ਸਕੇ ਭਰਾ ਨੇ ਇਹ ਦੋਨੋਂ ਸਕੇ ਭਰਾ ਨੇ ਤੇ ਇਹ ਬੱਲਾਰਾਮ ਨਗਰ ਦੇ ਰਹਿਣ ਵਾਲੇ ਨੇ ਕੀ ਮਕਸਦ ਕੀ ਹੈ ਸਰ ਇਹਨਾਂ ਕੀ ਪੈਸੇ ਦਾ ਕੀ ਕਰਨਾ ਸੀ ਜਾਂ ਨਸ਼ੇ ਦੇ ਆਦੀ ਨੇ ਜਾਂ ਕੁਝ ਇਸ ਤਰ੍ਹਾਂ ਦਾ ਕੋਈ ਵਿਖਿਆ ਨਾ ਇਹਨਾਂ ਦਾ ਜਿਹੜਾ ਮਕਸਦ ਸੀ ਕਿ ਵੀ ਇੱਕ ਵਾਰੀ ਦਾ ਫਿਲਹਾਲ ਕਿਉਂਕਿ ਈਜ਼ੀ ਮਨੀ ਹੋ ਗਈ ਆ ਕਿਸੇ ਨੂੰ ਉਪਰ ਜਾਣਦੇ ਆ ਲੁੱਟਦੇ ਲੁੱਟਣ ਦੇ ਬੜੀ ਈਜ਼ੀ ਮਨੀ ਦੇ ਮਰਾਦੇ ਦੇ ਨਾਲ ਇਹਨਾਂ ਨੇ ਜਿਹੜੀ ਲੁੱਟ ਕੇ ਕਰਨੀ ਕੀਤੀ ਸੀਗੀ ਤੇ ਫਰਦਰ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਕੋਲੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ